ਚਾਹੁੰਦੇ ਹਾਂ। ਸਰੀਰ ਦੀ ਗੱਲ ਨਹੀਂ ਹੈ, ਕਿਉਂਕਿ ਸਰੀਰ ਤਾਂ ਆਪਾਂ ਸਿੱਖ ਲਾਂਗੇ ਤੈਰਨਾ। ਜੇ ਨਹੀਂ ਵੀ ਤੈਰਨਾ ਆਇਆ ਤੇ ਕੋਈ ਗੱਲ ਨਹੀਂ, ਬੜੇ ਵੱਡੇ ਜਹਾਜ਼ ਸਮੁੰਦਰ ਵਿੱਚ ਚੱਲਦੇ ਨੇ, ਅਸੀਂ ਉਹਨਾਂ 'ਚ ਬੈਠ ਕੇ ਪਾਰ ਲੰਘ ਜਾਂਗੇ। ਪਰ ਗੱਲ ਸਰੀਰ ਦੀ ਨਹੀਂ, ਗੱਲ ਇਸ ਜੀਵ ਆਤਮਾ ਦੀ ਹੈ। ਸਭ ਕਹਿੰਦੇ ਇਹ ਜਿਹੜੀ ਜੀਵ ਆਤਮਾ ਨੇ ਤਰਨਾ, ਇਹ ਪ੍ਰੇਮਾ ਭਗਤੀ ਵਿੱਚ ਲੀਨ ਹੋ ਕੇ ਤਰਨਾ, ਹੋਰ ਕੋਈ ਦੂਜਾ ਤੀਜਾ ਰਸਤਾ ਨਹੀਂ। ਪ੍ਰੇਮਾ ਭਗਤੀ ਵਿੱਚ ਲੀਨ ਹੋਇਆਂ ਭਵ ਸਾਗਰ ਪਾਰ ਹੋਣਾ ਹੈ। ਅਸੀਂ ਕਰਮ ਕਰ ਰਹੇ ਹਾਂ ਤਨ ਦੇ ਤਲ ਤੇ, ਅਸੀਂ ਤਨ ਦੇ ਤਲ ਤੇ ਕਰਮ ਕਰ ਰਹੇ ਹਾਂ। ਸਾਨੂੰ ਕਿਹਾ ਜੀ ਆਹ ਉਂਗਲ ਵਿੱਚ ਨੱਗ ਪਾ ਲਓ, ਤੁਹਾਡਾ ਬੇੜਾ ਪਾਰ ਹੋ ਜਾਏਗਾ। ਆਹ ਪੈਰ ਦੇ ਗਿੱਟੇ ਤੇ ਧਾਗਾ ਬੰਨ੍ਹ ਲਓ ਜਾਂ ਬਾਂਹ ਤੇ ਧਾਗਾ ਬੰਨ੍ਹ ਲਓ ਜਾਂ ਗਲ ਵਿੱਚ ਤੁਸੀਂ ਕੋਈ ਤਾਵੀਤ ਪਾ ਲਓ ਤੇ ਮਹਾਰਾਜ ਕਹਿੰਦੇ ਤਨ ਨੇ ਤੇ ਛਾਰ ਹੋ ਜਾਣਾ, ਕਿਹੜੇ ਭੁਲੇਖੇ ਚ ਅਸੀਂ? ਤਨ ਨੇ ਥੋੜ੍ਹੀ ਪਾਰ ਲੰਘਣਾ, ਤਨ ਨੇ ਥੋੜ੍ਹੀ ਭਵ ਸਾਗਰ ਪਾਰ ਕਰਨਾ। ਤਨ ਤੇ ਮਿੱਟੀ ਹੈ, ਇਹਨੇ ਤੇ ਇੱਥੇ ਹੀ ਮਿੱਟੀ ਹੋ ਜਾਣਾ, ਇੱਥੇ ਹੀ ਛਾਰ, ਇੱਥੇ ਹੀ ਸੁਆਹ ਹੋ ਜਾਣਾ। ਅਸੀਂ ਇਹਦੇ ਚੱਕਰਾਂ 'ਚ ਹੀ ਪਏ ਹੋਏ ਹਾਂ। ਇਸ ਭਵ ਸਾਗਰ ਤੋਂ ਪਾਰ ਕਿਨੇ ਹੋਣਾ, ਅਸੀਂ ਕਿਵੇਂ ਪਾਰ ਲੰਘਣਾ, ਉਧਰ ਧਿਆਨ ਨਹੀਂ ਦੇ ਰਹੇ।